ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪੰਜਾਬ ਦੇ ਵਿੱਚ ਦੋ ਮੁੱਦੇ ਜਿਹੜੇ ਬੜੇ ਇਸ ਵੇਲੇ ਭਖੇ ਹੋਏ ਆ, ਇੱਕ ਭਈਆਂ ਦਾ, ਇੱਕ ਨਸ਼ਿਆਂ ਦਾ। ਇਹ ਭਈਏ ਵੀ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ, ਇਹ ਨਸ਼ੇ ਵੀ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ। ਇਹੋ ਕਰਕੇ ਕੋਈ ਦੋਸਤੋ, ਕੋਈ ਸੂਝਵਾਨ ਸੱਜਣ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਹੀਲਾ ਕਰ ਲਓ, ਇਹਨਾਂ ਦੋਵਾਂ ਕੋਹੜਾਂ ਤੋਂ ਬਚੀਏ। ਜਿੰਨਾ ਤੱਕ ਸਾਡਾ ਏਕਾ ਨਾ ਹੋਇਆ, ਓਨਾ ਤੱਕ ਕੁਝ ਨਹੀਂ ਹੋਣਾ। ਇਸ ਕਰਕੇ ਅਸੀਂ ਇੱਕ ਗਰੁੱਪ ਬਣਾਇਆ ਆ। ਉਹ ਗਰੁੱਪ ਦੇ ਨਾਲ ਜਿਸ ਵੀਰ ਨੇ ਵੀ ਜੁੜਨਾ ਹੋਵੇ, ਉਹ ਜੁੜ ਸਕਦਾ ਆ। ਪੰਜਾਬ ਅਪਰਾਧ ਮੁਕਤ, ਕਿਉਂਕਿ ਉਹਦੇ ਵਿੱਚ ਅਸੀਂ ਇਹ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਹੀਲੇ ਲੱਭਣੇ ਆ ਤੇ ਖਸਖਸ ਦੀ ਖੇਤੀ ਤੇ ਅਫੀਮ, ਇਹਦੇ ਠੇਕੇ ਖੋਲ੍ਹਣੇ ਆ ਪੰਜਾਬ ਦੇ ਵਿੱਚ। ਸਰਕਾਰਾਂ 'ਤੇ ਦਬਾਅ ਪਾ ਦੇਣਾ ਅਸੀਂ ਵੀ ਇਹਨਾਂ ਨੂੰ ਇਹ ਦੋ ਕੰਮ ਕਰਨੇ ਹੀ ਪੈਣ। ਇੱਕ ਤੇ ਇੱਥੋਂ ਭਈਏ ਭਜਾਉਣੇ ਪੈਣ, ਉਹਨਾਂ ਦੇ ਆਧਾਰ ਕਾਰਡ ਨਾ ਬਣਾਏ ਜਾਣ, ਉਹਨਾਂ ਨੂੰ ਜ਼ਮੀਨਾਂ ਨਾ ਦਿੱਤੀਆਂ ਜਾਣ, ਤੇ ਇੱਕ ਇਹ ਜਿਹੜੇ ਖਸਖਸ ਦੀ ਖੇਤੀ ਤੇ ਅਫੀਮ ਦੇ ਠੇਕੇ, ਅਫੀਮ ਭੁੱਕੀ ਦੇ ਠੇਕੇ ਪੰਜਾਬ ਦੇ ਵਿੱਚ ਖੁੱਲ੍ਹਣੇ ਚਾਹੀਦੇ ਆ। ਇਹ ਦੋ ਕੰਮ ਅਸੀਂ ਐਤਕਾਂ 2027 ਦੇ ਵਿੱਚ ਕਰਾਉਣੇ ਆ। ਜਿਹੜਾ ਇਹ ਦੋ ਕੰਮ ਕਰੂਗਾ, ਉਹਦੀ ਸਰਕਾਰ ਬਣੂਗੀ। ਪੰਜਾਬ ਇਨਸਾਫ ਮੋਰਚਾ ਇਹ ਲਾਉਣਾ ਚਾਲੂ ਕਰਨਾ। ਇਸ ਵੇਲੇ ਸਾਡੇ ਨਾਲ 10 ਕੁ ਹਜ਼ਾਰ ਨੌਜਵਾਨ ਜੁੜਿਆ ਆ, ਵੀਰ ਭਰਾ ਸਾਰੇ ਬਜ਼ੁਰਗ। ਤੇ ਮੈਂ ਵੱਧ ਤੋਂ ਵੱਧ ਬੇਨਤੀ ਕਰਨਾ ਚਾਹੁੰਦਾ ਸਾਰੇ ਨੌਜਵਾਨਾਂ ਨੂੰ ਸਾਰੇ ਹੀ ਬਜ਼ੁਰਗਾਂ ਨੂੰ ਕਿ ਆਪਣੇ ਬੱਚੇ ਬਚਾ ਲਓ, ਆਪਣਾ ਪੰਜਾਬ ਬਚਾ ਲਓ, ਆਪਣਾ ਪਰਿਵਾਰ ਬਚਾ ਲਓ। ਇਹ ਨਾ ਸੋਚੋ ਕਿ ਸਾਡੇ ਨਸ਼ੇ, ਦੂਜੇ ਗੁਆਂਢੀ ਦੇ ਬੱਚੇ ਜਿਹੜੇ ਉਹ ਨਸ਼ਾ ਕਰਦੇ, ਸਾਡੇ ਨਹੀਂ ਕਰਨ ਡੇ। ਦੋਸਤੋ, ਕੋਈ ਪਤਾ ਨਹੀਂ ਅੱਗ ਕਿਹੜੇ ਵੇਲੇ ਲੱਗ ਜਾਣੀ ਆ। ਇਹ ਕਰਕੇ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਸਾਰੇ ਜਣੇ ਜਿਹਨੇ ਵੀ ਜੁੜਨਾ ਹੋਵੇ, ਉਹ ਜੁੜ ਸਕਦਾ ਆ। ਮੇਰਾ ਨੰਬਰ ਆ 8195987843। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।